ਦਾਲਾਂ, ਫਲ ਅਤੇ ਹਰੀਆਂ ਸਬਜ਼ੀਆਂ ਤੋਂ ਬਾਅਦ ਹੁਣ Bread ਵੀ ਆਮ ਲੋਕਾਂ ਦੀ ਜੇਬ ਤੇ ਭਾਰੀ ਪੈਣ ਲੱਗਾ ਏ। ਪੰਜਾਬ, ਚੰਡੀਗੜ੍ਹ, ਹਰਿਆਣਾ ਦੇ ਵਿੱਚ ਵੱਖ-ਵੱਖ Bread ਕੰਪਨੀਆਂ ਨੇ ਚਾਰ ਸੌ ਗ੍ਰਾਮ ਦੇ ਪੈਕੇਟ ਦਾ ਭਾਅ ਪੰਜ ਰੁਪਏ ਵਧਾ ਦਿੱਤਾ ਏ। ਯਾਨੀ ਜੋ ਪੈਕੇਟ ਤੁਸੀਂ ਹੁਣ ਤੱਕ ਪੱਚੀ ਰੁਪਏ ਵਿੱਚ ਖਰੀਦਦੇ ਸੀ, ਉਹ ਹੁਣ ਤੀਹ ਰੁਪਏ ਵਿੱਚ ਮਿਲੇਗਾ। ਤੁਹਾਨੂੰ ਦੱਸ ਦਿਆਂ ਕਿ ਆਖਿਰ ਕੀਮਤਾਂ ਵਧਾਉਣ ਪਿੱਛੇ ਕੰਪਨੀਆਂ ਕੀ ਤਰਕ ਦੇ ਰਹੀਆਂ ਨੇ। Bread ਬਣਾਉਣ ਦੇ ਲਈ ਕੱਚੇ ਮਟੀਰੀਅਲ ਵਿੱਚ ਕਣਕ ਦਾ ਆਟਾ, ਮੈਦਾ, ਚੀਨੀ ਅਤੇ ਘਿਓ ਦੀ ਵਰਤੋਂ ਹੁੰਦੀ ਹੈ। ਪਿਛਲੇ ਦਿਨਾਂ ਵਿੱਚ ਕਣਕ ਦੇ ਆਟੇ ਦੀ ਕੀਮਤ ਸਾਢੇ ਸਤਾਰਾਂ ਰੁਪਏ ਪ੍ਰਤੀ ਕਿਲੋ ਤੋਂ ਵੱਧ ਕੇ ਚੌਵੀ ਰੁਪਏ ਹੋ ਗਈ ਹੈ। ਇਸੇ ਤਰ੍ਹਾਂ ਬਾਕੀ ਚੀਜ਼ਾਂ ਵੀ ਮਹਿੰਗੀਆਂ ਹੋਈਆਂ ਨੇ। ਪੈਟਰੋਲ ਅਤੇ ਡੀਜ਼ਲ ਮਹਿੰਗਾ ਹੋਣ ਕਾਰਨ ਕੰਪਨੀਆਂ ਦਾ ਆਵਾਜਾਈ ਖਰਚ ਵੀ ਵਧਿਆ ਹੈ।
एक्चुअली जो Bread में हमें प्राइस इंक्रीज लेना पड़ा है, ये हम लोग ने प्राइस इंक्रीज पाँच साल के बाद में लिया है और ये निरंतर इनपुट कॉस्ट के अंदर जो इन्फ्लेशन आता जा रहा था, एनर्जी कॉस्ट में इन्फ्लेशन आता जा रहा था और वर्कर्स की मिनिमम वेजेस सरकार द्वारा जो है हर साल बढ़ाई जा रही है, सरकार द्वारा हर साल बढ़ाई जा रही है। उसके बावजूद ध्यान रखते हुए हमारी कंपनी जो थी वो काफ़ी परेशानी में आ गई थी। इसके बाद में ये प्राइस इंक्रीज हमने लिया है और ये प्राइस हम सिर्फ हमने इतना लिया है जिससे हमारी जो इन्फ्लेशन इनपुट कॉस्ट का हुआ है, हम उसी के बराबर पहुंच पाए हैं।
Bread ਦੀ ਕੀਮਤ ਤਾਂ ਵੱਧ ਗਈ, ਪਰ ਪਹਿਲਾਂ ਤੋਂ ਹੀ ਮਹਿੰਗਾਈ ਦੇ ਸਤਾਏ ਲੋਕਾਂ ਲਈ ਨਵੇਂ ਝਟਕੇ ਨੇ ਪਰੇਸ਼ਾਨੀ ਪੈਦਾ ਕਰ ਦਿੱਤੀ ਹੈ।
ये इसका मतलब घर के बजट पे बहुत बड़ा इफेक्ट पड़ता है, तो मतलब इतना नहीं बढ़ाना चाहिए।
ਇੱਕ ਦੋ ਰੁਪਏ ਹਾਂਜੀ ਜਾਇਜ਼ ਹੋਣਾ ਚਾਹੀਦਾ ਸੀ, ਜਿੱਦਾਂ ਪੱਚੀ ਦੀ ਸੀਗੀ ਪਹਿਲਾਂ, ਇੱਕ ਦੋ ਰੁਪਏ ਜਿੱਦਾਂ ਵੀ ਜਾਇਜ਼, ਇੱਕਦਮ ਪੰਜ ਰੁਪਏ ਕਿੱਦਾਂ ਵਧਾਤਾ ਰੇਟ?
ਇਹ Bread ਪੱਚੀ ਤੋਂ ਤੀਹ ਰੁਪਏ ਦੀ ਹੋ ਗਈ ਹੈ ਵਿਦਆਊਟ ਐਨੀ ਰੀਜ਼ਨਸ, ਠੀਕ ਹੈ। ਤੇ ਜਦ ਕਿ ਇਹਦਾ ਰੇਟ ਇੱਕ ਤੋਂ ਦੋ ਰੁਪਏ ਵਧਣਾ ਚਾਹੀਦਾ ਸੀਗਾ, ਤੇ ਪਰ ਇਹ Bread ਤੀਹ ਦੀ ਹੋ ਗਈ ਹੈ, ਪਰ ਇਹ ਨਜਾਇਜ਼ ਹੈ ਜੋ ਵੀ ਹੈ।
ਸਾਨੂੰ ਬਹੁਤ ਫਰਕ ਪਿਆ, ਜਦੋਂ ਕਿ ਦੋ ਰੁਪਏ ਜਾਂ ਇੱਕ ਰੁਪਏ ਵਧਣਾ ਚਾਹੀਦਾ ਸੀਗਾ, ਸਿੱਧਾ ਪੰਜ ਰੁਪਏ ਬਹੁਤ ਜ਼ਿਆਦਾ ਪੱਚੀ ਤੋਂ ਤੀਹ ਰੁਪਏ ਹੋ ਗਏ ਨੇਗੇ। ਇਹ ਬਹੁਤ ਗਲਤ ਹੈ।
Bread ਕੀਮਤਾਂ ਵਧਣ ਨਾਲ ਖਰੀਦਦਾਰ ਹੀ ਨਹੀਂ ਬਲਕਿ ਦੁਕਾਨਦਾਰ ਵੀ ਪਰੇਸ਼ਾਨ ਨੇ। ਦੁਕਾਨਦਾਰਾਂ ਦੇ ਮੁਤਾਬਕ ਇਸ ਨਾਲ ਵਿਕਰੀ ਦੇ ਉੱਤੇ ਅਸਰ ਪਵੇਗਾ।
Bread ਦੇ ਰੇਟ ਵੀ ਬਹੁਤ ਜ਼ਿਆਦਾ ਨਜਾਇਜ਼ ਵਧਾ ਦਿੱਤੇ ਗਏ ਹੈਗੇ। ਹਾਂ, ਜੋ ਕਿ ਸਰਕਾਰ ਨੂੰ ਵਧਾਉਣਾ ਵੀ ਪਿੱਛੇ ਦਾ ਦੋ ਮਹੀਨੇ ਪਹਿਲੇ ਰੇਟ ਵਧ ਕੇ ਹਟੇ ਹੈਗੇ।
ਦੋ ਮਹੀਨੇ ਪਹਿਲੇ ਕਿੰਨੇ ਵਧਾਏ ਸੀ?
ਦੋ ਦੋ ਰੁਪਏ ਵਧੇ ਹੈਗੇ ਜੀ। ਗ੍ਰਾਹਕ ਥੋੜਾ ਪਿੰਚ ਕਰਦਾ ਹੈਗਾ, ਇੱਕ ਵੀਹ ਵਾਲੇ ਪੱਚੀ ਰੁਪਏ, ਪੱਚੀ ਵਾਲੇ ਤੀਹ ਰੁਪਏ ਹੈ, ਵੀਹ ਸੇ ਤੀਹ ਪਰਸੈਂਟ ਰੇਟ बढ़ाएंगे जी, पंद्रह वाली ट्वेंटी की कर दी हैगी, तो बहुत ज़्यादा नजायज़ सरकार ने काम किया है।
मैं कहता हूँ नाजायज़ रेट बढ़ा दिए एकदम कंपनी ने और कस्टमर इसके लिए बोलता है।
ਪੰਜਾਬ ਦੀ Bread ਮਾਰਕੀਟ ਦੇ ਵਿੱਚ ਮੁੱਖ ਤੌਰ ਤੇ ਬੌਨ Bread, ਕਿੱਟੀ Bread ਅਤੇ ਕਰੀਮਿਕਾ ਰਾਜ ਕਰਦੇ ਨੇ। ਲੁਧਿਆਣਾ ਦੇ ਵਿੱਚ ਬਣਿਆ Bread ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਸਮੇਤ ਰਾਜਸਥਾਨ, ਉੱਤਰਾਖੰਡ ਅਤੇ ਉੱਤਰ ਪ੍ਰਦੇਸ਼ ਦੇ ਕਈ ਹਿੱਸਿਆਂ ਤੱਕ ਭੇਜਿਆ ਜਾਂਦਾ ਹੈ।